ਸਰਕਾਰੀ ਹਸਪਤਾਲ ਲੋਪੋਕੇ ਵਿਖੇ ਦਵਾਈ ਲੈਣ ਆਏ ਇੱਕ ਵਿਅਕਤੀ ਵੱਲੋਂ ਡਾਕਟਰਾਂ ਨਾਲ ਦੁਰਵਿਵਹਾਰ ਕਰਕੇ ਹਮਲਾ ਕਰਕੇ ਪੱਗ ਲਾਹੁਣ ਦੀ ਖਬਰ ਸਾਹਮਣੇ ਆਈ ਹੈ। ਇਸੇ ਸੰਬੰਧੀ ਜਾਣਕਾਰੀ ਦਿੰਦਿਆਂ ਪੀਸੀਐਮਐਸ ਐਸੋਸੀਏਸ਼ਨ ਪੰਜਾਬ ਯੂਨਿਟ ਅੰਮ੍ਰਿਤਸਰ ਦੇ ਪ੍ਰਧਾਨ ਸੁਮੀਤਪਾਲ ਸਿੰਘ ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਹੈ ਕਿ ਡਾਕਟਰ ਜਸਕਰਨ ਸਿੰਘ, ਜੋ ਕਿ ਬੱਚਿਆਂ ਦੇ ਡਾਕਟਰ, ਮਾਹਿਰ ਡਾਕਟਰ ਹਨ, ਐਸਐਮਓ ਦੇ ਕਮਰੇ ਵਿੱਚ ਕਿਸੇ ਕੰਮ ਲਈ ਆਏ ਸਨ। ਇਸੇ ਦੌਰਾਨ ਪਿੰਡ ਸਰਾਂਗੜੇ ਦੇ ਰਵਿੰਦਰ ਸਿੰਘ ਆਪਣੇ ਬੱਚੇ ਤੇ ਪਤਨੀ ਨਾਲ ਵਰਨਾ ਕਾਰ ਤੇ ਦਵਾਈ ਲੈਣ ਆਏ। ਉਕਤ ਵਿਅਕਤੀ ਆਪਣੀ ਪਤਨੀ ਦੀ ਦਵਾਈ ਲੇਡੀਜ਼ ਡਾਕਟਰ ਕੋਲੋਂ ਲੈਣ ਉਪਰੰਤ ਐਸਐਮਓ ਦੇ ਕਮਰੇ ਵਿੱਚ ਆਇਆ ਅਤੇ ਉਕਤ ਵਿਅਕਤੀ ਨੇ ਡਾਕਟਰ ਜਸਕਰਨ ਸਿੰਘ ਨਾਲ ਦੁਰਵਿਵਹਾਰ ਕੀਤਾ ਤੇ ਝਗੜਾ ਕਰਕੇ ਉਸ ਦੀ ਪੱਗ ਉਤਾਰ ਦਿੱਤੀ। ਇਸ ਘਟਨਾ ਦੀ ਸੂਚਨਾ ਮਿਲਦੇ ਹੀ ਥਾਣਾ ਲੋਪੋਕੇ ਦੇ ਏਐਸਆਈ ਪੁਰਸ਼ੋਤਮ ਸ਼ਰਮਾ, ਹੌਲਦਾਰ ਕੁਲਵੰਤ ਸਿੰਘ ਮੌਕੇ ਤੇ ਪੁੱਜੇ। ਇਸੇ ਸੰਬੰਧੀ ਦੂਜੀ ਧਿਰ ਦੇ ਰਵਿੰਦਰ ਸਿੰਘ ਨੇ ਆਪਣੇ ਉੱਪਰ ਲੱਗੇ ਦੋਸ਼ਾਂ ਨੂੰ ਨਕਾਰਦਿਆਂ ਉਲਟਾ ਦੋਸ਼ ਲਗਾਇਆ ਕਿ ਉਕਤ ਡਾਕਟਰ ਕਮਰੇ ਵਿੱਚ ਸ਼ਰਾਬ ਪੀ ਰਹੇ ਸਨ। ਮੈਂ ਉਹਨਾਂ ਨੂੰ ਪੰਦਰਾਂ ਤੋਂ ਵੀਹ ਮਿੰਟ ਇੰਤਜ਼ਾਰ ਕੀਤਾ। ਜਦੋਂ ਮੈਂ ਆਪਣੇ ਬੱਚੇ ਦੀ ਹਾਲਤ ਸੀਰੀਅਸ ਬਾਰੇ ਦੱਸਿਆ ਤਾਂ ਡਾਕਟਰ ਨੇ ਮੇਰੀ ਪਤਨੀ ਨਾਲ ਦੁਰਵਿਵਹਾਰ ਕੀਤਾ, ਜਿਸ ਕਰਕੇ ਮੇਰੀ ਡਾਕਟਰ ਨਾਲ ਧੱਕਾ ਮੁੱਕੀ ਹੋਈ। ਡਾਕਟਰ ਆਪੇ ਥੱਲੇ ਡਿੱਗ ਪਿਆ ਅਤੇ ਉਸ ਦੀ ਪੱਗ ਆਪੇ ਹੀ ਉੱਥੇ ਲੱਥ ਗਈ, ਜਿਸ ਵਿੱਚ ਸਾਰੀ ਜਾਂਚ ਹੋਣੀ ਚਾਹੀਦੀ ਹੈ। ਇਸੇ ਸਬੰਧ ਵਿੱਚ ਜਦੋਂ ਥਾਣਾ ਲੋਪੋਕੇ ਦੇ ਮੁਖੀ ਪ੍ਰਭਜੀਤ ਸਿੰਘ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਆਖਿਆ ਕਿ ਡਾਕਟਰ ਜਸਕਰਨ ਸਿੰਘ ਵੱਲੋਂ ਬਿਆਨਾਂ ਦੇ ਆਧਾਰ ਤੇ ਉਕਤ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਘਟਨਾ ਵਾਪਰੀ ਹਸਪਤਾਲ ਦੇ ਵਿੱਚ, ਹ- ਮਾਰ ਕੁਟਾਈ ਹੋਈ, ਕੀ ਮਸਲਾ ਸੀ?
ਸਰ, ਇਦਾਂ ਹੈ ਕਿ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਡਾਕਟਰ ਜਸਕਰਨ ਸਿੰਘ ਇੱਥੇ ਪੀਡੀਆਟ੍ਰਿਕ ਸਪੈਸ਼ਲਿਸਟ ਨੇ ਸੀਐਚਸੀ ਲੋਪੋਕੇ ਦੇ ਵਿੱਚ, ਉਹ ਆਪਣੇ ਐਸਐਮਓ ਸਾਹਿਬ ਦੇ ਰੂਮ ਦੇ ਲਾਗੇ ਆਏ ਸੀਗੇ ਕਿਸੇ ਕੰਮ ਵਾਸਤੇ।
ਹਾਂਜੀ ਹਾਂਜੀ
ਤੇ ਇੱਕ ਪੇਸ਼ੈਂਟ ਸੀਗਾ, ਉਹ ਆਪਣੇ ਬੀਵੀ ਬੱਚੇ ਦੇ ਨਾਲ ਸੀਗਾ ਤੇ ਪਹਿਲਾਂ ਉਹਨੇ ਮੈਡੀਸਿਨ ਸਪੈਸ਼ਲਿਸਟ ਨੇ ਉਹਨਾਂ ਨੂੰ ਦੇਖਿਆ, ਉਸ ਤੋਂ ਬਾਅਦ ਐਸਐਮਓ ਸਾਹਿਬ ਨੇ ਉਹ ਪੇਸ਼ੈਂਟ ਨੂੰ ਅਟੈਂਡ ਕੀਤਾ, ਬਟ ਉਹਨੂੰ I don't know ਕਿਸ ਕਾਰਨ ਕਰਕੇ ਸੈਟੀਸਫੈਕਸ਼ਨ ਜਾਂ ਉਹ ਆਪਣੇ ਸੈਂਸੋਰੀਅਮ ਦੇ ਵਿੱਚ ਨਹੀਂ ਸੀਗਾ। ਉਹਨੇ ਡਾਕਟਰ ਜਸਕਰਨ ਦੇ ਨਾਲ ਗਲਤ ਸ਼ਬਦਾਵਲੀ 'ਚ ਗੱਲ ਕੀਤੀ ਹੈ। ਫਿਰ ਅਚਾਨਕ ਉਹਨੇ ਹਮਲਾ ਕੀਤਾ ਹੈ। ਹਮਲੇ ਦੇ ਵਿੱਚ ਡਾਕਟਰ ਸਾਹਿਬ ਦੀ ਪੱਗ ਉਤਰ ਗਈ ਹੈ ਤੇ ਪੱਗ ਉਤਰਨ ਤੋਂ ਬਾਅਦ ਉਹਨੇ ਡਾਕਟਰ ਸਾਹਿਬ ਨੇ ਕਿਹਾ ਵੀ ਤੂੰ ਇਹ ਕੀ ਕਰ ਰਿਹਾ ਹੈ? ਤੇ ਉਹਨੇ ਇੱਕ ਅੱਧੇ ਮਿੰਟ ਬਾਅਦ ਆਪਣੀ ਗੱਡੀ ਚੋਂ ਬੇਸਬਾਲ ਦਾ ਸਲਗਰ ਕੱਢਿਆ ਤੇ ਡਾਕਟਰ ਸਾਹਿਬ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਾਰਿਆਂ ਨੇ ਵਿੱਚ ਪੈ ਕੇ ਸਟਾਫ ਮੈਂਬਰਾਂ ਨੇ ਪਰੇ ਕੀਤਾ ਹੈ, ਪਰ ਉਹਨੇ ਜਦੋਂ ਸਲਗਰ ਚਲਾਇਆ ਹੈ ਤੇ ਉਸ ਦੌਰਾਨ ਡਾਕਟਰ ਸਾਹਿਬ ਨੂੰ ਵੀ ਲੱਗੀ ਹੈ ਤੇ ਇੱਕ ਦੋ ਜਾਣੇ ਹੋਰ ਸਟਾਫ ਮੈਂਬਰਾਂ ਨੂੰ ਵੀ ਲੱਗੀ ਹੈ। ਤੇ ਅਸੀਂ ਬੀਇੰਗ ਐਸੋਸੀਏਸ਼ਨ, ਪੀਸੀਐਮਐਸ ਐਸੋਸੀਏਸ਼ਨ, ਇਹਦੀ ਕੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ। ਜੇ ਇਹੋ ਜਿਹੇ ਹਮਲੇ ਬਾਰ-ਬਾਰ ਹੁੰਦੇ ਰਹਿਣਗੇ, ਜੇ ਡਾਕਟਰਾਂ ਦੀ ਡਿਊਟੀ ਦੇ ਦੌਰਾਨ ਡਾਕਟਰ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਹੀ ਨਹੀਂ ਕਰਨਗੇ, ਤੇ ਇਹ ਬਹੁਤ ਦੁੱਖ ਦੀ ਗੱਲ ਆ। ਪ੍ਰਸ਼ਾਸਨ ਨੂੰ, ਪੁਲਿਸ ਸਿਸਟਮ ਨੂੰ, ਸਾਰੇ ਪੁਲਿਸ ਮੁਲਾਜ਼ਮਾਂ ਨੂੰ ਇਹਦੇ ਵੱਲ ਦੇਖਣਾ ਚਾਹੀਦਾ ਹੈ। ਮੌਕੇ ਤੇ ਅਸੀਂ ਹੁਣ ਐਸਐਚਓ ਨੂੰ, ਸੰਬੰਧਿਤ ਐਸਐਚਓ ਨੂੰ ਐਫ ਆਈ ਆਰ ਲਿਖਾਉਣ ਵਾਸਤੇ ਦਰਖਾਸਤ ਲਿਖ ਦਿੱਤੀ ਹੈ ਤੇ ਜੇ ਪ੍ਰਸ਼ਾਸਨ ਜਾਂ ਪੁਲਿਸ ਇਹਦੇ ਬਾਰੇ ਟਾਈਮ ਸਿਰ ਕੋਈ ਕਾਰਵਾਈ ਨਹੀਂ ਕਰਦੀ ਜਾਂ ਬੰਦਿਆਂ ਦੀ ਅਰੈਸਟ ਨਹੀਂ ਹੁੰਦੀ, ਐਫ ਆਈ ਆਰ ਦਰਜ ਨਹੀਂ ਹੁੰਦੀ, ਤੇ ਫਿਰ ਲੋਪੋਕੇ ਸੀਐਚਸੀ ਦੇ ਵਿੱਚ ਓਪੀਡੀ ਸ਼ਟਡਾਊਨ ਕਰ ਦਿੱਤੀ ਜਾਏਗੀ ਤੇ ਫਿਰ ਅੱਗੋਂ ਵਿਚਾਰ ਕੀਤਾ ਜਾਏਗਾ ਵੀ ਇਹਨੂੰ ਇਹ ਜਿਹੜੀ ਇਹ ਸੰਘਰਸ਼ ਹੈ ਜ਼ਿਲ੍ਹੇ ਲੈਵਲ ਤੱਕ ਚੱਲੇਗਾ ਕਿ ਨਹੀਂ ਚੱਲੇਗਾ। ਪਰ ਅਸੀਂ ਪ੍ਰਸ਼ਾਸਨ ਤੇ ਪੁਲਿਸ ਤੋਂ ਉਮੀਦ ਕਰਦੇ ਹਾਂ ਵੀ ਡਾਕਟਰ ਜਸਕਰਨ ਦੇ ਨਾਲ ਇਹ ਜਿਹੜਾ ਦੁਰਵਿਵਹਾਰ ਹੋਇਆ ਹੈ, ਇਹ ਨਾ ਇਹ ਇਹਦੇ ਸੰਬੰਧ ਵਿੱਚ ਤੁਰੰਤ ਕਾਰਵਾਈ ਕੀਤੀ ਜਾਵੇ ਤਾਂ ਜੋ ਹੋਰ ਕਿਸੇ ਪੁਲਿਸ ਸਰਕਾਰੀ ਹਸਪਤਾਲ ਦੇ ਵਿੱਚ ਇਹੋ ਜਿਹੀ ਕੋਈ ਮੰਦਭਾਗੀ ਘਟਨਾ ਕਿਸੇ ਡਾਕਟਰ ਦੇ ਨਾਲ ਨਾ ਹੋਵੇ।
ਤੁਹਾਡੇ ਦੋਸ਼ ਲੱਗੇ, ਤੁਸੀਂ ਹਸਪਤਾਲ ਹਮਲਾ ਕਰਕੇ ਡਾਕਟਰ ਦੀ ਪੱਗ ਲਾਹੀ ਤੇ ਦੁਰਵਰਤੋਂ ਬੋਲੇ ਉਹਨਾਂ ਨੇ, ਕੀ ਕਹਿਣਾ ਚਾਹੁੰਦੇ?
ਵੇਖੋ ਵੀਰ ਜੀ, ਅਸੀਂ ਤੇ ਆਪਣੇ ਬੱਚੇ ਦੇ ਨਾਲ, ਆਪਣੀ ਘਰ ਦੀ ਦੇ ਨਾਲ ਦਵਾਈ ਲੈਣ ਗਏ ਹਾਂ।
ਹਾਂਜੀ।
ਬੱਚਾ ਸਾਡਾ ਸੀਰੀਅਸ ਸੀ ਤੇ ਅਸੀਂ ਇਹਦੇ ਉਹ ਕਨਵਰ ਪ੍ਰਤਾਪ ਦੇ ਦਫ਼ਤਰ 'ਚ ਬੈਠੇ ਸੀ।
ਹੂੰ।
ਅਸੀਂ ਇਹਨੂੰ ਆਖਿਆ ਕਿ ਬੱਚਾ ਸਾਡਾ ਸੀਰੀਅਸ ਹੈ, ਹਾਂ ਦਵਾਈ ਦਿਓ। ਕਹਿੰਦਾ ਪੰਜ ਮਿੰਟ ਖਲੋ। ਅਸੀਂ ਫੇਰ ਪੰਜ ਮਿੰਟ ਖਲੋਤੇ ਬਾਹਰ ਧੁੱਪੇ। ਫੇਰ ਆਖਿਆ ਦਵਾਈ ਦਿਓ, ਫੇਰ ਆਂਦਾ ਦਸ ਮਿੰਟ ਖਲੋ। ਫਿਰ ਪੰ- ਅਸੀਂ ਇੱਕ ਘੰਟਾ ਪੂਰਾ ਇਹਨਾਂ ਨੂੰ ਉਡੀਕਿਆ। ਫਿਰ ਮੈਂ ਅੰਦਰ ਗਿਆ, ਮੈਂ ਇਹਨਾਂ ਨੂੰ ਆਖਿਆ ਕਿ ਤੁਸੀਂ ਹਾਂ ਜਿਹੜਾ ਕੰਮ ਕਰਨ ਦੇ ਜੇ ਦੋ ਵਜੇ ਤੋਂ ਬਾਅਦ ਕਰਿਓ, ਪਹਿਲਾਂ ਬੱਚੇ ਨੂੰ ਦਵਾਈ ਦੇ ਦਿਓ। ਤੇ ਫਿਰ ਇਹ ਸ਼- ਬੋਲਿਆ ਕਿ ਇੱਥੋਂ ਦਫਾ ਜਾ ਇੱਥੋਂ, ਤੈਨੂੰ ਇਹਨੂੰ ਬਾਹਰ ਕੱਢੋ, ਹਸਪੀਟਲੋਂ ਬਾਹਰ ਕੱਢੋ। ਫਿਰ ਮੇਰੀ ਘਰ ਦੀ ਕਹਿੰਦੀ ਕਿ ਤੁਸੀਂ ਕੱਢ ਲੋਗੇ? ਇਹਨੇ ਘਰ ਦੀ ਦੇ ਆਣ ਕੇ ਸਿੱਧਾ ਧੱਕਾ ਮਾਰਿਆ ਤੇ ਫਿਰ ਮੈਂ ਇਹਦਾ ਇੰਨਾ ਧੱਕੋ ਹੋਇਆ, ਇਹਨੇ ਮੈਂ ਮੁੱਕੀ ਮਾਰੀ, ਇਹ ਡਿੱਗ ਪਿਆ। ਇਹਦੀ ਡਿੱਗਣ ਦੇ ਨਾਲ ਇਹਦੀ ਪੱਗ ਲੱਥ ਗਈ। ਇਹ ਮੇਰੇ ਤੇ ਝੂਠੇ ਦਾ ਦੋਸ਼ ਲਾਉਂਦੇ ਆ ਕਿ ਇਹਨੇ ਗੱਡੀ ਚੋਂ ਦਸਤਾ ਕੱਢਿਆ, ਦਸਤਾ ਕੱਢ ਕੇ ਉਹਦੇ ਮਾਰਿਆ, ਉਹਦੇ ਮਾਰਿਆ। ਸੀਸੀਟੀਵੀ ਸਾਰੀ ਚੈੱਕ ਹੋਵੇ। ਕੋਈ ਮੈਂ ਦਸਤਾ ਨਹੀਂ ਕੱਢਿਆ, ਕੋਈ ਮੈਂ ਕਿਸੇ ਦੇ ਮਾਰਿਆ ਨਹੀਂ, ਸਿਰਫ ਧੱਕਾ ਮਾਰਿਆ। ਸ਼ਰਾਬੀ ਆਪੇ ਡਿੱਗਦਾ ਫਿਰਦਾ ਸੀ, ਪੱਗ ਇਹਦੀ ਆਪੇ ਲੱਥ ਗਈ, ਮੇਰੇ ਕੋਲ ਪੱਗ ਨਹੀਂ ਲੱਥੀ। ਇਹ ਇਹਦੀ ਸਾਰੀ ਜਾਂਚ ਹੋਣੀ ਚਾਹੀਦੀ ਹੈ ਜੀ।
ਸਾਰਾ ਜਿਹੜਾ ਹਸਪਤਾਲ ਝਗੜਾ ਹੋਇਆ, ਇਸ ਸੰਬੰਧੀ ਕੋਈ ਦਰਖਾਸਤ ਆਈ, ਕੋਈ ਕਾਰਵਾਈ ਹੋਈ?
ਅਮ ਡਾਕਟਰ ਜਸਕਰਨ ਸਿੰਘ ਜੀ ਆਪਣੀ ਡਿਊਟੀ ਤੇ ਮੌਜੂਦ ਸੀਗੇ।
ਹਾਂਜੀ।
ਉਹਨਾਂ ਨੇ ਇੱਕ ਲਿਖਤੀ ਐਪਲੀਕੇਸ਼ਨ ਦਿੱਤੀ ਹੈ ਕਿ ਰਵਿੰਦਰ ਸਿੰਘ ਅਤੇ ਉਸ ਦੀ ਪਤਨੀ ਨਵਨੀਤ ਕੌਰ ਹਸਪਤਾਲ ਆਏ ਨੇ। ਉਹ ਡਾਕਟਰ ਸਾਹਿਬ ਆਪ ਬ- ਦਵਾਈ ਦੇ ਰਹੇ ਸੀ ਵਾਰੀ-ਵਾਰੀ ਸਾਰਿਆਂ ਨੂੰ। ਉਹਨੇ ਉਹਦੇ ਨਾਲ ਬੱਚਾ ਵੀ ਉਹਦਾ ਦਵਾਈ ਲੈਣ ਵਾਸਤੇ ਆਇਆ ਸੀ। ਉਸਨੇ ਕੋਸ਼ਿਸ਼ ਚਾਹੀ ਵੀ ਮੈਨੂੰ ਵੀਆਈਪੀ ਟ੍ਰੀਟਮੈਂਟ ਮਿਲੇ ਤੇ ਬਾਕੀਆਂ ਨਾਲੋਂ ਪਹਿਲਾਂ ਮੈਨੂੰ ਦਵਾਈ ਦਿੱਤੀ ਜਾਵੇ। ਡਾਕਟਰ ਸਾਹਿਬ ਨੇ ਕਿਹਾ ਵੀ ਵਾਰੀ ਦੇ ਨਾਲ ਦਵਾਈ ਦਿੰਦੇ ਆ ਸਾਰਿਆਂ ਨੂੰ, ਕਿਸੇ ਦੇ ਨਾਲ ਕੋਈ ਭੇਦਭਾਵ ਨਹੀਂ ਕੀਤਾ ਜਾਂਦਾ। ਪਰ ਉਹ ਇੰਨੀ ਗੱਲ ਦਿੱਤਾ ਹੀ ਡਾਕਟਰ ਸਾਹਿਬ ਦੇ ਗਲ ਪੈ ਗਿਆ, ਦੱਸਿਆ ਵੀ ਹੱਥੋਂ ਪਾਈ ਹੋਇਆ ਵਾ। ਉਹਦੇ ਮੁਤਾਬਕ ਉਹਨਾਂ ਨੇ ਐਪਲੀਕੇਸ਼ਨ ਸਾਨੂੰ ਦੇ ਦਿੱਤੀ, ਉਹਦੇ ਮੁਤਾਬਕ ਕਾਰਵਾਈ ਕਾਨੂੰਨੀ ਕੀਤੀ ਜਾ ਰਹੀ ਹੈ।